ਤੋਂ ਬਹੁਤ ਬਹੁਤ ਸਵਾਗਤ ਹੈ ਅੱਜ ਦੇ ਸੰਘਰਸ਼ ਦੇ ਘੋਲ ਦੇ ਅੰਦਰ। ਹੁਣ ਮੈਂ ਸੁਧਾਰ ਸਭਾ ਦੇ ਸਾਡੇ ਪ੍ਰਧਾਨ ਮਾਸਟਰ ਅਵਤਾਰ ਸਿੰਘ ਜੀ, ਉਹਨਾਂ ਨੂੰ ਬੇਨਤੀ ਕਰੂੰਗਾ ਵੀ 2-2 ਮਿੰਟ ਪਲੀਜ਼, ਸਮਾਂ ਥੋੜਾ ਖਿਆਲ ਰੱਖਿਓ ਕਿਉਂਕਿ
ਪਿਆਰੇ ਸਾਥੀਓ, ਤੁਸੀਂ ਇੱਕ ਮਜਬੂਰੀ ਨੂੰ ਲੈ ਕੇ ਇੱਥੇ ਵਿਖਾਵਾ ਕਰ ਰਹੇ ਹੋ। ਤੁਸੀਂ ਕੰਮ ਕਰਨ ਨੂੰ ਤਿਆਰ ਹੋ, ਪਰ ਤੁਹਾਨੂੰ ਦੱਸਿਆ ਨਹੀਂ ਜਾ ਰਿਹਾ ਬਈ ਕੂੜਾ ਕਿੱਥੇ ਸੁੱਟਣਾ। ਮੈਂ ਬੜੀ ਬੇਹਯਾਈ ਵਾਲੀ ਗੱਲ ਹੈ ਕਿ ਪ੍ਰਸ਼ਾਸਨ ਹੈ ਜਾਂ ਰਾਜਨੀਤਿਕ ਪਾਰਟੀਆਂ, ਉਹ ਕੋਈ ਵੀ ਉਦਮ ਨਹੀਂ ਕਰ ਰਹੀਆਂ, ਕੋਈ ਜ਼ਿੰਮੇਵਾਰੀ ਨਹੀਂ ਲੈ ਰਹੀਆਂ। ਜਿਹੜੇ ਪ੍ਰਸ਼ਾਸਨਿਕ ਅਧਿਕਾਰੀ ਹੈ, ਕੁਰਸੀਆਂ ਤੇ ਬੈਠੇ ਹੈ। ਇੱਕ ਹੋਰ ਸ਼ਰਮ ਵਾਲੀ ਗੱਲ ਹੈ, ਜਦੋਂ ਕੋਈ ਧਰਨਾ ਦਿੰਦਾ ਆ ਕੇ ਕਹਿੰਦੇ ਨਹੀਂ ਕਰ ਦਿੰਨੇ ਆ ਕੰਮ ਜੀ, ਕੋਈ ਨਹੀਂ, ਛੇਤੀ ਕੂੜਾ ਚੁਕਵਾ ਦਿਆਂਗੇ। ਜਿਹੜਾ ਬਾਰ-ਬਾਰ ਬੰਦਾ ਇਹ ਕਹਿੰਦਾ, ਜਿਹੜਾ ਬਾਰ-ਬਾਰ ਮੁੱਕਰਦਾ, ਆਪਾਂ ਨੂੰ ਪਤਾ Punjabi ਚ ਉਹਨੂੰ ਕੀ ਕਹਿੰਦੇ ਆ। ਸੋ ਉਹਨਾਂ ਨੂੰ ਚਾਹੀਦਾ ਕਿ ਇਹਦਾ ਮਸਲੇ ਦਾ ਹੱਲ ਕਰਨ। ਸਾਡੇ ਭੈਣਾਂ ਸਾਡੀਆਂ, ਸਾਡੇ ਵੀਰ ਜਿਹੜੇ ਸਫਾਈ ਸੇਵਕ ਨੇ, ਇਹਨਾਂ ਨੂੰ ਚਿੰਤਾ ਹੈ ਕਿ ਸ਼ਹਿਰ ਦੇ ਵਿੱਚ ਗੰਦ ਨਾ ਫੈਲੇ। ਔਰ ਮੈਂ ਕਹਿੰਦਾ ਜਿਹੜੇ 23 ਮਿਊਨਿਸਪਲ ਕਮਿਸ਼ਨਰ ਹੈ, ਸਣੇ ਪ੍ਰਧਾਨ, ਸਣੇ MLA ਜਾਂ SDM ਜਾਂ ADC, ਸਾਰੇ ਜ਼ਿੰਮੇਵਾਰ ਹੈ ਔਰ ਇਹਨਾਂ ਨੂੰ ਚਾਹੀਦਾ ਇਹ ਕੰਮ ਕਰਨ। ਬਾਕੀ ਇਹ ਵੱਡਾ ਕਸੂਰ ਲੋਕਾਂ ਦਾ। ਇਹਨਾਂ ਨੇ, ਪ੍ਰਧਾਨ ਜੀ ਨੇ, ਗਿੱਲ ਸਾਹਿਬ ਨੇ ਥਾਂ ਥਾਂ ਸੁਨੇਹੇ ਦਿੱਤੇ ਹੈ, ਜਾ ਜਾ ਕੇ ਮੁਹੱਲਿਆਂ 'ਚ ਕਿਹਾ ਵੀ ਆਓ, ਪਰ ਉਹ ਸੁੱਤੇ ਪਏ ਹੈ। ਅਸੀਂ ਲੋਕ ਬੜੇ ਸਵਾਰਥੀ ਹੈ। ਆ ਮਿਊਨਿਸਪਲ ਕਮੇਟੀ ਦੇ ਮਗਰ ਕੂੜਾ ਸਿੱਟ ਕੇ ਮੁਹੱਲੇ ਵਾਲੇ ਝੱਟ ਇਕੱਠੇ ਹੋ ਗਏ, ਕੁਰਸੀਆਂ ਲੈ ਕੇ ਆ ਗਏ, ਕਹਿੰਦੇ ਅਸੀਂ ਘਰ ਛੱਡ ਕੇ ਆਏ ਐ। ਹੁਣ ਦੇਖੋ ਇੱਥੇ ਕੋਈ ਨਹੀਂ ਆਇਆ। ਜਿਹੜੇ ਅਸੀਂ ਮੁਜ਼ਾਹਰਾ ਕਰਨ ਵਾਲੇ ਐ, ਇਹ ਸਾਨੂੰ ਸ਼ਰਮ ਆ ਰਹੀ ਹੈ ਵੀ ਸਾਡੇ ਭਰਾ ਜਾਂ ਇਹ ਲੋਕ ਕਿਹੋ ਜਿਹੇ ਐ, ਆਪਦੇ ਘਰਾਂ 'ਚ ਬੈਠੇ ਐ। ਉਦੋਂ ਵਿਜੇ ਨਗਰ ਵਾਲੇ ਆ ਕੇ ਬਹਿ ਗਏ ਝਾਂਸੀ ਚੌਂਕ 'ਚ। ਆ ਝਾਂਸੀ ਚੌਂਕ ਦੇ ਸਾਹਮਣੇ ਦੁਕਾਨਦਾਰ ਆ ਕੇ ਬਹਿ ਗਏ ਸੀ, ਕਹਿੰਦੇ ਸੀ ਅਸੀਂ ਇਹੋ ਜਿਹੇ ਗੰਦੇ ਦੇਸ਼ ਦੇ ਵਿੱਚ ਰਹਿੰਦੇ ਹਾਂ। ਹੁਣ ਇਹ ਸਾਫ਼ ਹੋ ਗਿਆ, ਉਹਨਾਂ ਨੂੰ ਚਾਹੀਦਾ ਹੁਣ ਅੱਜ ਆਉਂਦੇ। ਸੋ ਗੱਲਾਂ ਬਹੁਤ ਕਰਨ ਵਾਲੀਆਂ, ਸੜਕਾਂ ਇੱਥੇ ਟੁੱਟੀਆਂ, ਕੂੜਾ ਹੈ, ਸੀਵਰੇਜ ਦਾ ਮਾੜਾ ਹਾਲ ਹੈ। ਆ ਸੜਕ ਪੱਟ ਕੇ ਰੱਖ ਦਿੰਦੇ ਆ ਜਿਹੜੇ ਵਾਟਰ ਸਪਲਾਈ ਵਾਲੀ, ਮੁੜ ਕੇ ਪੱਧਰੀ ਵੀ ਨਹੀਂ ਕਰਦੇ। ਸੋ ਸਾਨੂੰ ਇੱਕ ਹੋਣਾ ਚਾਹੀਦਾ। ਮੈਂ ਲੋਕਾਂ ਨੂੰ ਅਪੀਲ ਕਰੂੰਗਾ ਬਈ ਸਾਥੀਓ, ਇਹ ਲੋਕੋ, ਗੰਦ ਨਾ ਖਾਓ, ਤੁਸੀਂ ਇਸ ਸ਼ਹਿਰ ਨੂੰ ਹਰਾ ਭਰਾ ਬਣਾਓ ਔਰ ਇਸ ਨੂੰ ਸਾਫ਼ ਰੱਖੋ। ਬਹੁਤ ਬਹੁਤ ਧੰਨਵਾਦ। ਪੰਜਾਬ ਸਰਕਾਰ ਮੁਰਦਾਬਾਦ, ਰਾਜਨੀਤਿਕ ਪਾਰਟੀਆਂ ਮੁਰਦਾਬਾਦ! ਗੈਰ ਜ਼ਿੰਮੇਵਾਰ ਪ੍ਰਸ਼ਾਸਨ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! KMC ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ!